ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਇੱਥੇ ਧੁੱਪੇ ਬਹਿ ਕੇ ਤੇ ਡਈ ਆ ਅਲਸੀ ਸਾਫ਼ ਕਰਨ।
ਸਟਾਰਟ।
ਹਾਂਜੀ, ਇਹ ਮੈਂ ਅਲਸੀ ਬਣਾਉਣ ਲੱਗੀ ਇੱਥੇ ਧੁੱਪੇ ਬਹਿ ਕੇ, ਤੇ ਫੁੱਲਾਂ ਦੀ ਬਗੀਚੀ ਦੇ ਵਿੱਚ ਬਹਿ ਕੇ ਬਹੁਤ ਅੱਛਾ ਲੱਗਣ ਡਿਆ ਸੀ ਤੇ ਬਹੁਤ ਪਿਆਰੇ ਫੁੱਲ ਲੱਗਣ ਡਏ ਸੀ। ਤੇ ਮੈਂ ਆ ਲੱਗੀ ਆਂ ਅਲਸੀ ਬਣਾਉਣ। ਅਲਸੀ ਨੂੰ ਮੈਂ ਸਾਫ਼ ਕਰ ਲਿਆ ਵਾ ਤੇ ਸਾਫ਼ ਕਰਕੇ ਤੇ ਇਸ ਤਰ੍ਹਾਂ ਇਹਨੂੰ ਮੈਂ ਰੱਖ ਲਿਆ। ਤੇ ਹੁਣ ਇਹਨੂੰ ਮੈਂ ਭੁੰਨੂੰਗੀ ਤੇ ਭੁੰਨ ਕੇ ਨਾਲ ਹੀ ਆਟਾ ਭੁੰਨੂੰਗੀ। ਤੇ ਆਟਾ ਭੁੰਨਣ ਤੋਂ ਬਾਅਦ ਫਿਰ ਵਿੱਚ ਇਹਦੇ ਪਾਊਂਗੀ ਗੂੰਦਾਂ ਵਗੈਰਾ ਤੇ ਕਮਰ ਕਸ ਵੀ ਥੋੜ੍ਹੀ ਜਿਹੀ ਪਾਵਾਂਗੇ। ਤੇ ਇਹਨੂੰ ਖੰਡ ਦੀ ਜਗ੍ਹਾ ਆਪਾਂ ਗੁੜ ਪਾਵਾਂਗੇ, ਕਿਉਂਕਿ ਗੁੜ ਜਿਹੜਾ ਸ਼ੂਗਰ ਵਾਸਤੇ ਵਧੀਆ ਹੁੰਦਾ ਵਾ। ਤੇ ਹੁਣ ਮੈਂ ਅੱਗੇ ਲੱਗੀ ਆਂ ਬਣਾਉਣ ਤੇ ਨਾਲ ਦੀ ਨਾਲ ਮੈਂ ਸਬਜ਼ੀ ਬਣਾਉਣ ਡਈ ਆਂ ਤੇ ਨਾਲ ਦੀ ਨਾਲ ਹੀ ਮੈਂ ਬਣਾਊਂਗੀ ਅਲਸੀ। ਹਾਂਜੀ, ਸਬਜ਼ੀ ਨੂੰ ਲਾ ਲਿਆ ਤੜਕਾ ਤੇ ਤੜਕਾ ਬਹੁਤ ਸੋਹਣਾ ਭੁੱਜਿਆ ਵਾ। ਇਸ ਤਰ੍ਹਾਂ ਪੂਰੀ ਤਰ੍ਹਾਂ ਵਧੀਆ ਰਾੜ ਬਣਾ ਕੇ ਤੇ ਹੁਣ ਵਿੱਚ ਮੈਂ ਖੁੰਬਾਂ ਪਾ ਤੀਆਂ। ਤੇ ਸਬਜ਼ੀ ਤੇ ਇੱਕ ਹਿਸਾਬ ਦੀ ਬਣ ਈ ਗਈ ਆ ਤੇ ਅੱਧਾ ਕੁ ਘੰਟਾ, 15-20 ਮਿੰਟ ਰਿੱਝੇਗੀ ਤੇ ਫਿਰ ਸਬਜ਼ੀ ਹੋ ਜਾਏਗੀ ਤਿਆਰ। ਤੇ ਲਾਗੇ ਮੈਂ ਹੁਣ ਬਣਾਊਂਗੀ ਅਲਸੀ, ਕਿਉਂਕਿ ਸਰਦੀਆਂ ਆ ਗਈਆਂ ਵਾ ਤੇ ਸਰਦੀਆਂ ਦੇ ਵਿੱਚ ਫਿਰ ਥੋੜ੍ਹਾ ਬਾਹਲਾ ਕੁਛ ਗਰਮ ਖਾਣਾ ਪੈਂਦਾ ਵਾ। ਤੇ ਅਲਸੀ ਵੈਸੇ ਵੀ ਸਰੀਰ ਵਾਸਤੇ ਚੰਗੀ ਹੁੰਦੀ ਆ, ਖੂਨ ਪਤਲਾ ਕਰਦੀ ਆ ਤੇ ਬਜ਼ੁਰਗਾਂ ਵਾਸਤੇ ਵੀ ਵਧੀਆ ਹੁੰਦੀ ਆ। ਹਾਂਜੀ, ਕੜਾਹੀ ਹੋ ਗਈ ਸਾਡੀ ਗਰਮ ਤੇ ਹੁਣ ਇਹਦੇ ਵਿੱਚ ਪਾਉਂਦੇ ਆਂ ਅਲਸੀ ਤੇ ਇਹਨੂੰ ਭੁੰਨਦੇ ਆਂ। ਇਸ ਤਰ੍ਹਾਂ ਕਰਕੇ 15-20 ਮਿੰਟ ਭੁੰਨਾਂਗੇ ਤੇ ਇਹਦੀ ਤੜਕ ਤੜਕ ਦੀ ਜਦੋਂ ਆਵਾਜ਼ ਆ ਜਾਏਗੀ, ਫਿਰ ਇਹ ਭੁੱਜ ਕੇ ਹੋ ਜਾਣੀ ਤਿਆਰ। ਹਾਂਜੀ, ਅਲਸੀ ਸਾਡੀ ਭੁੱਜਣ ਲੱਗ ਪਈ ਆ ਪੂਰੀ ਤਰ੍ਹਾਂ ਤੇ ਹੋਰ 2-3 ਮਿੰਟ ਆ, ਭੁੱਜ ਕੇ ਹੋ ਜਾਏਗੀ ਤਿਆਰ। ਤੇ ਫਿਰ ਆਪਾਂ ਜਿਹੜਾ ਵਾ ਆਹ ਵਾਲਾ ਆਟਾ ਵੀ ਭੁੰਨ ਲਵਾਂਗੇ। ਅੱਧਾ ਕਿੱਲੋ ਅਲਸੀ ਸੀਗੀ ਤੇ ਆਹ ਅੱਧਾ ਕਿੱਲੋ ਦੇ ਕਰੀਬ ਹੀ ਆਟਾ ਵਾ, ਘੱਟ ਹੀ ਹੋਏਗਾ, ਛੋਟਾ ਜਿਹਾ ਹੀ ਡੂੰਘਾ ਆ ਆਟੇ ਦਾ। ਤੇ ਆਹ ਨਾਲ ਲਈਆਂ ਹੈਗੀਆਂ ਅਸੀਂ ਗੂੰਦਾਂ ਤੇ ਆਹ ਲਈ ਕਮਰ ਕਸ ਤੇ ਇਹਨਾਂ ਨੂੰ ਵੀ ਨਾਲ ਦੀ ਨਾਲ ਭੁੰਨਾਂਗੇ। ਇੱਧਰ ਮੇਰੀ ਸਬਜ਼ੀ ਵੀ ਰਿੱਝਣ ਡਈ ਆ ਖੁੰਬਾਂ ਦੀ, ਨਾਲ ਦੀ ਨਾਲ ਸਬਜ਼ੀ ਵੀ ਰਿੱਝਣ ਡਈ।
ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਸਬਜ਼ੀ ਮੇਰੀ ਬਣ ਗਈ ਆ ਤੇ ਅਲਸੀ ਵੀ ਮੈਂ ਭੁੰਨ ਕੇ ਰੱਖ ਲਈ ਆ। ਤੇ ਹੁਣ ਮੈਂ ਲੱਗੀ ਆ ਭੁੰਨਣ ਇਹਨੂੰ, ਆਟੇ ਨੂੰ। ਤੇ ਹਲਕੀ ਜਿਹੀ ਅੱਗ ਤੇ ਆਪਾਂ ਆਟਾ ਪਾ ਕੇ ਭੁੰਨਾਂਗੇ। ਇਹ ਆਟਾ ਬਿਨਾਂ ਛਾਨਣ ਤੋਂ ਹੀ ਮੈਂ ਲਿਆ ਵਾ ਤੇ ਕੁਛ ਛਾਣਿਆ ਵਿੱਚੋਂ ਨਿਕਲ ਜਾਣਾ ਵਾ ਤੇ ਘੱਟ ਹੋ ਜਾਏਗਾ ਆਟਾ। ਜੇ ਜ਼ਿਆਦਾ ਲੱਗੂਗਾ ਤੇ ਆਪਾਂ ਵਿੱਚੋਂ ਕੱਢ ਵੀ ਸਕਦੇ ਹਾਂ। ਪਾਵਾਂਗੇ ਬਰਾਬਰ ਦਾ ਹੀ। ਹਾਂਜੀ, ਇੰਨਾ ਕੁ ਆਟਾ ਲਿਆ ਮੈਂ। ਇਹ ਭੁੱਜ ਕੇ ਥੋੜ੍ਹਾ ਵੀ ਹੋ ਜਾਣਾ ਤੇ ਜਿਹੜਾ ਵਿੱਚੋਂ ਕੁਛ ਸੜ ਜੂਗਾ ਜਾਂ ਸੂੜਾ ਵਗੈਰਾ ਕੁਛ ਵੀ ਆ, ਉਹ ਛਾਣਿਆ ਬਾਹਰ ਨਿਕਲ ਜਾਣਾ ਵਾ। ਤੇ ਇਸ ਕਰਕੇ ਅੱਧਾ ਕਿੱਲੋ ਤੋਂ ਘੱਟ ਹੀ ਆਟਾ ਲਿਆ ਮੈਂ। ਹਾਂਜੀ, ਆਟਾ ਭੁੱਜ ਕੇ ਹੋ ਗਿਆ ਲਾਲ ਤੇ ਹੁਣ ਮੈਂ ਇਹਨੂੰ 2 ਕੁ ਮਿੰਟ ਵਾਸਤੇ ਹੋਰ ਭੁੰਨ ਕੇ ਤੇ ਇਹਨੂੰ ਲਾਹ ਲੂੰਗੀ। ਬਿਲਕੁਲ ਮੱਠੀ ਮੱਠੀ ਅੱਗ ਤੇ ਮੈਂ ਆਟਾ ਭੁੰਨਿਆ ਵਾ ਤੇ ਫਿਰ ਇਹਨੂੰ ਠੰਡਾ ਕਰਕੇ ਛਾਣ ਲਾਂਗੇ। ਤੇ ਆਹ ਜਿਹੜੀ ਅਲਸੀ ਜਿਹੜੀ ਰੱਖੀ ਸੀਗੀ ਆਪਾਂ ਭੁੰਨ ਕੇ, ਇਹਨੂੰ ਪੀਹ ਲਵਾਂਗੇ। ਹਾਂਜੀ, ਤੇਲ ਗਰਮ ਹੋ ਗਿਆ ਵਾ ਤੇ ਹੁਣ ਵਿੱਚ ਆਪ ਮੈਂ ਪਾਉਣ ਲੱਗੀ ਆ ਗੂੰਦਾਂ। ਇਹ ਪਾਉਂਦਿਆਂ ਸਾਰ ਹੀ ਫੁੱਲ ਜਾਣੀਆਂ ਵਾ। ਜੇ ਤੇਲ ਕੱਚਾ ਹੋਵੇ ਤੇ ਫੇਰ ਬਿਲਕੁਲ ਨਹੀਂ ਫੁੱਲਦੀਆਂ, ਮਤਲਬ ਘਿਓ, ਤੇਲ ਮੂੰਹੋਂ ਨਿਕਲ ਗਿਆ। ਤੇਲ ਠੰਡਾ ਹੋਵੇ ਤੇ ਫੇਰ ਇਹ ਬਿਲਕੁਲ ਨਹੀਂ ਫੁੱਲਦੀਆਂ ਹੈਗੀਆਂ। ਇਹ ਭੁੰਨ ਕੇ ਲਾਲ ਕਰ ਲਵਾਂਗੇ ਤੇ ਫੇਰ ਇਹਨੂੰ ਨਾਲ ਹੀ ਪੀਸ ਲਵਾਂਗੇ ਜਦੋਂ ਆਪਾਂ ਅਲਸੀ ਪੀਹਵਾਂਗੇ। ਤੇ ਇਸੇ ਤਰ੍ਹਾਂ ਹੀ ਕਮਰ ਕਸ ਵੀ ਭੁੰਨ ਲੈਣੀ ਆ। ਗੂੰਦਾਂ ਭੁੱਜ ਗਈਆਂ ਵਾ ਤੇ ਆ ਹੁਣ ਲੱਗੀ ਆ ਮੈਂ ਭੁੰਨਣ ਕਮਰ ਕਸ। ਕਮਰ ਕਸ ਹਿਸਾਬ ਨਾਲ ਹੀ ਪਾਉਣੀ ਚਾਹੀਦੀ ਆ, ਜ਼ਿਆਦਾ ਨਹੀਂ ਪਾਉਣੀ ਚਾਹੀਦੀ, ਕਿਉਂਕਿ ਇਹਦਾ ਆਪਣਾ ਹੀ ਟੇਸਟ ਜ਼ਿਆਦਾ ਜਿਹਾ ਹੋ ਜਾਂਦਾ ਵਾ। ਇਸ ਤਰ੍ਹਾਂ ਦੀ ਭੁੱਜ ਕੇ ਲਾਲ ਹੋ ਜਾਂਦੀ। ਤੇ ਕਮਰ ਕਸ ਇਹ ਬਹੁਤ ਵਧੀਆ ਸੀਗੀ, ਜਿਵੇਂ ਕਿ ਕਈ ਵਾਰੀ ਨਾਲ ਲੱਕੜਾਂ ਜਿਹੀਆਂ ਹੁੰਦੀਆਂ, ਉਹ ਨਹੀਂ ਹੈਗੀਆਂ। ਤੇ ਬਹੁਤ ਵਧੀਆ ਆ ਕਮਰ ਕਸ। ਹਾਂਜੀ, ਹੁਣ ਮੈਂ ਮਿਕਸਰ ਦੇ ਉੱਤੇ ਲੱਗੀ ਆਂ ਅਲਸੀ ਪੀਹਣ ਤੇ ਅਲਸੀ ਪੀਹ ਕੇ ਤੁਹਾਨੂੰ ਦਿਖਾਉਣੀ ਆ ਹੁਣ। ਹਾਂਜੀ, ਅਲਸੀ ਕੁਛ ਇਸ ਤਰ੍ਹਾਂ ਦੀ ਪੀਸ ਗਈ ਆ ਤੇ ਅਜੇ ਥੋੜ੍ਹੀ ਜਿਹੀ ਦਰਦਰੀ ਆ ਤੇ ਹੋਰ ਪੀਹਵਾਂਗੀ ਇਹਨੂੰ।
ਪੀਹ ਕੇ ਤੇ ਹੋਰ ਬਰੀਕ ਕਰਾਂਗੇ ਤੇ ਫਿਰ ਛਾਣ ਕੇ ਤੇ ਰਲਾਵਾਂਗੇ ਅਲਸੀ ਦੇ ਵਿੱਚ। ਹਾਂਜੀ, ਅਲਸੀ ਕੁਛ ਇਸ ਤਰ੍ਹਾਂ ਦੀ ਪੀਸ ਗਈ ਆ ਤੇ ਹੁਣ ਮੈਂ ਆਟਾ ਛਾਣ ਕੇ ਤੇ ਅੱਗੇ ਕਰਦੀ ਆ ਕੰਮ। ਹਾਂਜੀ, ਘਿਓ ਸਾਡਾ ਗਰਮ ਹੋ ਗਿਆ ਵਾ, ਬਿਲਕੁਲ ਰਿੱਝ ਗਿਆ ਵਾ ਤੇ ਬਹੁਤ ਜ਼ਿਆਦਾ ਰਿੰਨ੍ਹ ਕੇ ਤੇ ਫੇਰ ਹੀ ਵਿੱਚ ਰਲਾਉਣੀ ਚਾਹੀਦੀ ਆ ਅਲਸੀ। ਤੇ ਆ ਅਲਸੀ, ਆਟਾ ਤੇ ਫੁੱਲ ਮਖਾਣੇ ਤੇ ਗੂੰਦਾਂ ਵਗੈਰਾ ਇਹ ਭੁੰਨ ਕੇ ਤੇ ਵਧੀਆ ਤਰ੍ਹਾਂ ਇੱਕੇ ਥਾਂ ਕਰਕੇ ਰੱਖ ਲਈਆਂ ਵਾ। ਤੇ ਉਧਰੋਂ ਆ ਮੈਂ ਰੱਖ ਲਿਆ ਵਾ ਗੁੜ, ਇਸ ਤਰ੍ਹਾਂ ਕੁੱਟ ਕੇ ਗੁੜ ਰੱਖ ਲਿਆ ਵਾ। ਤੇ ਹੁਣ ਇਸ ਤਰ੍ਹਾਂ ਅੱਗੇ ਮੈਂ ਰਲਾਉਣੀ ਆ ਇਹਦੇ ਵਿੱਚ। ਉਹ ਸਾਡਾ ਕਾਲਾ ਕਾਲਾ ਤਾਂ ਹੋ ਗਿਆ ਵਾ ਕਿ ਇਹਦੇ ਵਿੱਚ ਅਸੀਂ ਕਮਰ ਕਸ ਵੀ ਭੁੰਨੀ ਆ ਤੇ ਕਮਰ ਕਸ ਦਾ ਰੰਗ ਬਹੁਤ ਗਾੜ੍ਹਾ ਹੁੰਦਾ ਵਾ, ਤੇ ਇਸ ਕਰਕੇ ਜਿਹੜਾ ਇਹ ਤੇਲ ਕਾਲਾ ਕਾਲਾ ਹੋ ਗਿਆ ਵਾ ਤੇ ਇਹ ਬਿਲਕੁਲ ਰਿੱਝ ਗਿਆ ਵਾ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ, ਇਹਨੂੰ ਅੱਗ ਨੂੰ ਬੰਦ ਕਰ ਲਵਾਂਗੇ ਕਿਉਂਕਿ ਜ਼ਿਆਦਾ ਸੜ ਹੀ ਨਾ ਜਾਏ। ਤੇ ਸਾਰੇ ਮਸਾਲੇ ਜਿਹੜੇ ਆ ਭੁੱਜੇ ਆ ਤੇ ਹੁਣ ਕਿਸੇ ਚੀਜ਼ ਥੱਲੇ ਅੱਗ ਬਾਲਣ ਦੀ ਜ਼ਰੂਰਤ ਹੀ ਨਹੀਂ ਹੈਗੀ। ਤੇ ਆਪਾਂ ਇਹਨੂੰ ਇਸ ਤਰ੍ਹਾਂ ਰਲਾ ਲਵਾਂਗੇ। ਤੇ ਨਾਲ ਹੀ ਆਪਾਂ ਇਸ ਤਰ੍ਹਾਂ ਗੁੜ ਵੀ ਪਾ ਦਾਂਗੇ। ਹਰ ਇੱਕ ਚੀਜ਼ ਸਾਡੀ ਭੁੱਜੀ ਆ ਤੇ ਇਸ ਟਾਈਮ ਅਸੀਂ ਘਿਓ ਹੀ ਰਿੰਨ੍ਹਣਾ ਹੁੰਦਾ ਤੇ ਬਾਕੀ ਇਸ ਤਰ੍ਹਾਂ ਰਲਾ ਲੈਣਾ ਹੁੰਦਾ ਵਾ ਤੇ ਅਲਸੀ ਸਾਡੀ ਬਣ ਕੇ ਹੋ ਜਾਂਦੀ ਤਿਆਰ। ਤੇ ਇਹਨੂੰ ਹੁਣ ਕੁਛ ਮਿੰਟ ਤੱਕ ਆਪਾਂ ਇਸ ਤਰ੍ਹਾਂ ਹਿਲਾਵਾਂਗੇ ਤੇ ਫੇਰ ਵਧੀਆ ਤਰ੍ਹਾਂ ਇਹ ਰਲ ਜੇਗੀ। ਪੋਣੇ ਦੇ ਨਾਲ ਫੜ ਕੇ ਵਧੀਆ ਤਰ੍ਹਾਂ ਰਲਾਈ ਜਾਊਗੀ, ਓਦਾਂ ਰਲਣੀ ਨਹੀਂ। ਜੇ ਪੂਰੀ ਤਰ੍ਹਾਂ ਰਲ ਜੂਗੀ, ਫਿਰ ਤੁਹਾਨੂੰ ਨੇੜਿਓਂ ਵੀ ਵਿਖਾਵਾਂਗੇ ਇੱਕ ਵਾਰੀ। ਹੁਣ ਸਾਡੀ ਅਲਸੀ ਰਲ ਕੇ ਹੋ ਗਈ ਤਿਆਰ ਤੇ ਹੁਣ ਜਿਹੜਾ ਵਾ ਆਪਾਂ ਇਹਨੂੰ ਇੱਕ ਵਾਰੀ ਮੈਂ ਨੇੜਿਓਂ ਕਰਕੇ ਵਿਖਾਊਂਗੀ ਕਿਸ ਤਰ੍ਹਾਂ ਦੀ ਬਣੀ ਆ। ਇਸ ਤਰ੍ਹਾਂ ਅਲਸੀ ਬਣ ਕੇ ਹੋ ਗਈ ਤਿਆਰ ਸਾਡੀ, ਬਹੁਤ ਵਧੀਆ ਬਣੀ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਪਿੰਨੀਆਂ ਵੀ ਵੱਟ ਲਈ ਦੀਆਂ ਵਾ ਤੇ ਅਜੇ ਬਹੁਤ ਜ਼ਿਆਦਾ ਗਰਮ ਸੀਗੀਆਂ, ਇਸ ਕਰਕੇ ਮੈਂ ਵੱਟੀਆਂ ਨਹੀਂ। ਥੋੜ੍ਹਾ ਜਿਹਾ ਠੰਡਾ ਹੋਊਗਾ ਤੇ ਫੇਰ ਵੱਟਾਂਗੇ ਪਿੰਨੀਆਂ।